ਮਹਾਰਜ ਕਹਿੰਦਾ ਜਿੱਥੇ ਬੈਠ ਕੇ ਗੁਰਦੇਸ ਤੁਸੀਂ ਨਾਮ ਜਪੋ ਔਰ ਰੋਜ਼ ਜਪੋ ਸਵੇਰੇ ਸ਼ਾਮ ਜਪੋ ਉਹ ਜਗਾ ਇਤਨੀ ਚਾਰਜ ਹੋ ਜਾਏਗੀ ਕਿ ਤੇ ਦੁਸ਼ਟ ਤੋਂ ਦੁਸ਼ਟ ਬੰਦਾ ਵੀ ਉੱਥੇ ਬੈਠੇ ਹੋਦੇ ਮੂਆ ਵੀ ਬਾਇਗਰੋ ਨਿਕਲ ਜਾਏਗਾ ਉਸ ਜਗਾ ਦਾਸ ਪੂਰੇ ਇਰਾਦੇ ਨਾਲ ਪੂਰੀ ਦ੍ਰਿੜਤਾ ਨਾਲ ਪੂਰੀ ਮਿਹਨਤ ਨਾਲ ਕਮ ਸੇ ਕਮ 20 ਮਿੰਟ ਤੇ ਕੱਢੇ ਤੇ ਜੇ 20 ਮਿੰਟ ਵੀ ਨਹੀਂ ਕੱਢ ਸਕਦਾ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹ ਦੇ ਕੋਲ ਸੰਸਾਰ ਲਈ ਵਕਤ ਹੈ ਨਿਰੰਕਾਰ ਲਈ ਨਹੀਂ ਅਜੇ ਨਿਰੰਕਾਰ ਦੀ ਕੋਈ ਅਹਿਮੀਅਤ ਨਹੀਂ ਇਸ ਦੀ ਦੁਨੀਆ ਵਿੱਚ ਕਮ ਸੇ ਕਮ ਵੇਮੈਂਟ ਤੇ ਕੱਟ ਤੇ ਜਿਸ ਜਗ੍ਹਾ ਬੈਠ ਕੇ ਰੋਜ਼ ਰੋਜ਼ ਜਪ ਕਰोगे ਉਹ ਜਗ੍ਹਾ ਚਾਰਜ ਹੋ ਜਾਏਗੀ ਹੈਵੀ ਮੈਮਜ਼ ਕਰਦੇ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾਜ ਇਹਨੂੰ ਲਿਆ ਵਰਤਮਾਨ ਵਿੱਚ ਕਿ ਵਰਤਮਾਨ ਕੀਏ एकदम एकदम ਠੁਕ ਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਬਸ ਇੱਕ ਦਮ ਦੇਚ ਲਿਆਓ ਇਸ ਮਨ ਨੂੰ ਭਗਵਾਨ ਹਾਜ਼ਰ ਨਾਜ਼ਰ ਹੈ ਨਾ ਕਿਸੇ ਮੰਦਰ ਚੋਂ ਮਿਲੇਗਾ ਨਾ ਕਿਸੇ ਗੁਰਦੁਆਰੇ ਚ ਨਾ ਕਿਸੇ ਮਸਜਿਦ ਨਾ ਕਿਸੇ ਚਰਚ ਦੇ ਚ ਨਾ ਕਿਸੇ ਤੀਰਤ ਦੇ ਚ ਨਾ ਕਿਸੇ ਔਰ ਪਹਾੜ ਦੇ ਚੋਂ ਗੁਫਾ ਦੇ ਚ ਜਦ ਵੀ ਲਵੇਗਾ ਕਿ ਨੌ ਨਿਦ ਨਾਮ ਨੌ ਨਿਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਨੇ ਇਸ ਕਾ ਬਿਸਰਾਮ ਗੁਰਦੁਆਰੇ ਗਿਆ ਹੋਇਆ ਉਸ ਦਾ ਸਫਲ ਜਿਸ ਨੂੰ ਸਮਝ ਆ ਗਈ ਗੁਰੂ ਨੂੰ ਅੰਦਰੋਂ ਪ੍ਰਗਟ ਕਰਨਾ ਮੰਦਰ ਗਿਆ ਹੋਇਆ ਉਸ ਦਾ ਸਫਲ ਜਿੰਨ ਨੂੰ ਪਤਾ ਚੱਲ ਜਾਏ ਹਰੀ ਮੰਦਰੋਂ ਪ੍ਰਗਟ ਕਰਨਾ ਹੈ ਔਰ ਜੀਵਨ ਨੂੰ ਹਰੀ ਮੰਦਰ ਬਣਾਣਾ 12 ਹਿੰਦੂ ਵੀਰਾਂ ਨੇ ਇੱਕ ਪ੍ਰਤੀਕ ਬਣਾਇਆ ਜਿਹ ਟੇਕੇ ਤੇ ਹਿੰਦੂ ਟੈਂਪਲ ਹੁੰਦੇ ਨੇ ਦਰਵਾਜ਼ੇ ਤੇ ਇੱਕ ਘੜਿਆਲ ਲਟਕਾ ਦਿੰਦੇ ਨੇ ਅੰਦਰ ਮੂਰਤੀ ਹੁੰਦੀ ਹੈ ਮੂਰਤੀ ਅੰਦਰ ਹੁੰਦੀ ਹੈ ਤੇ ਘੜਿਆਲ ਵਜਾ ਕੇ ਅੰਦਰ ਜਾਣਾ ਇੱਕ ਪਰ ਠੀਕ ਹੈ ਕਿ ਗੁੰਜਾਰ ਕਰਕੇ ਆਵਾਜ਼ ਕਰਕੇ ਧੁਨ ਅਲਾਪ ਕਰੇ ਅੰਦਰ ਪ੍ਰਵੇਸ਼ ਕਰ ਸਕੋਗੇ ਧਿਆਨ ਨੂੰ ਲੈ ਜਾਣ ਵਾਸਤੇ ਧੁਨ ਚਾਹੀਦੀ ਹੈ ਧੁਨ ਦੇ ਆਸਰੇ ਤੇ ਧਿਆਨ ਅੰਦਰ ਜਾਵੇ ਘੜਿਆਲ ਲਟਕਾ ਰੱਖੇ ਉਹਨੋਂ ਵਜਾਉਂਦੇ ਨੇ ਫਿਰ ਅੰਦਰ ਜਾਂਦੇ ਨੇ ਮੂਰਤੀ ਦੇ ਦਰਸ਼ਨ ਕਰਦੇ ਨੇ ਮੂਰਤੀ ਤੇ ਅੰਦਰ ਹੈ ਘੜਿਆਲ ਬਾਹਰ ਗੁਰੂ ਨਾਨਕ ਨੇ ਨੁਕਤਾ ਨਿਗਾਹ ਇਹ ਰੱਖਿਆ ਅਗਰ ਜੀਵਨ ਮੰਦਰ ਹੈ ਤੇ ਮੂੰਹ ਦੀ ਜ਼ਬਾਨ ਪਰਮਾਤਮਾ ਨੇ ਆਪੇ ਹੀ ਘੜਿਆਲ ਲਟਕਾ ਕੇ ਰੱਖਿਆ ਹੋਰ ਕਿਹੜਾ ਘੜਿਆਲ ਲਟਕਾਣਾ ਐ ਹੀ ਘੜਿਆਲ ਹੈ ਇਸ ਨੂੰ ਵਜਾਓ ਤੇ ਇਸ ਦੇ ਅਸਵਾਦ ਕਰਕੇ ਧਿਆਨ ਨੂੰ ਅੰਦਰ ਲੈ ਜਾਓ ਘੜਿਆਲ ਨੂੰ ਵਜਾ ਕੇ ਅੰਦਰ ਜਾਓ ਇਹੀ ਮੰਦਰ ਹਰੀ ਮੰਦਰ ਇਹੋ ਸਰੀਰ ਹੈ ਇਸ ਵਿੱਚ ਸੱਚੇ ਕਾ ਵਾਸਾ ਭਗਤ ਪੀਪਾਜੀ ਕਹਿੰਦੇ ਕਾਇਓ ਦੇਵ ਕਾਇਓ ਦੇਵਲ ਕਾਇਓ ਜੰਗਮ ਜਾਤੀ ਕਾਇਓ ਧੂਪ ਦੀਪ ਨਹੀਂ 베ਦਾ ਕਾਇਓ ਪੂਜੋ ਬਾਤੀ ਮੇਰੀ ਕਾਇਆ ਦੇਵਲ ਬਣ ਗਈ ਮੰਦਰ ਬਣ ਗਈ ਕਿਉਂ ਹਰੀ ਪ੍ਰਗਟ ਹੋਗੇ ਮੰਦਰ ਵਿੱਚ ਗਿਆ ਹੋਇਆ ਸਫਲ ਉਸ ਮਨੁੱਖ ਦਾ ਜਿਹਦਾ ਜੀਵਨ ਹਰੀ ਮੰਦਰ ਬਣਦਾ ਇਹ ਜ਼ਬਾਨ ਘੜਿਆਲ ਹੈ ਇਸ ਨੂੰ ਵਜਾਣਾ ਹੁਣ ਮੈਂ ਫਿਰ ਦੁਹਰਾਵਾਂ ਤੇ ਸਮਾਪਤੀ ਕਰਾਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆਂ ਇੱਕ ਦੁੱਖ ਵੀ ਨਹੀਂ ਮਿਟਣਾ ਇੱਕ ਪਾਪ ਵੀ ਨਹੀਂ ਮਿਟਣਾ ਜਿਹੜਾ ਅਸੀਂ ਸੁਣਦੇ ਆ ਨਾ ਇੱਕ ਦਫਾ ਵਾਹਿਗੁਰੂ ਆਖੋ ਤੇ ਜਨਮ ਜਨਮਾਂ ਤਰਾ ਦੇ ਪਾਪ ਧੁੱਲ ਜਾਣਗੇ ਸਹੀ ਹੈ ਸਹੀ ਹੈ ਪਰ ਇੱਕ ਦਫਾ ਆਖਣਾ ਇਹ ਨਹੀਂ ਜਿਹੜਾ ਅਸੀਂ ਕਹਿੰਦੇ ਆ ਇਹ ਨਹੀਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਢੁਲੇਗਾ ਇੱਕ ਦੁੱਖ ਵੀ ਨਹੀਂ ਮਿਟੇਗਾ ਉਹ ਨਹੀਂ ਮਿਟਦਾ ਇੱਕ ਦਫਾ ਵਾਹਿਗੁਰੂ ਆਖਦੇ ਆ ਸਾਰੇ ਦੁੱਖ ਮਿਟ ਜਾਂਦੇ ਸਾਰੇ ਪਾਪ ਮਿਟ ਜਾਂਦੇ ਦੂਸਰਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਬਹੁਤ ਸੌਖਾ ਹੈ। ਕਈ ਸੈਂਕੜੇ ਪਾਠ ਜਪਜੀ ਸਾਹਿਬ ਦੇ ਕਰਦਿਨ ਸੁਖਮਨੀ ਸਾਹਿਬ ਦੇ ਕਰਦਿਨ ਅਸੀਂ ਜੀਤਨੇ ਕਰ ਲੈਣ ਠੀਕ। ਇੱਕ ਪੰਕਤੀ ਪੜ੍ਹਨੀ ਬੜੀ ਕਠਿਨ ਹੈ। ਓਕੇ ਪਰ ਠੀਕ ਹੀ ਕਰੇ ਜਾਓ ਕਿ ਕਿਸੇ ਦਿਨ ਇੱਕ ਪੰਕਤੀ ਪੜਨ ਦੀ ਜਾਚ ਆ ਜਾਏ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਕਰਨਾ ਬੜਾ ਆਸਾਨ ਹੈ। ਕਿਤਨੇ ਦਫਾ ਵਾਹਿਗੁਰੂ ਜਪਣਾ ਬੜਾ ਜ਼ਬਾਨ ਉਚਾਰਨ ਕਰੇ ਔਰ ਉਚਾਰਨ ਹੋਵੇ ਜਿਹੜੀ ਘੜਿਆਲ ਦੀ ਆਵਾਜ਼ ਹੈ ਘੜਿਆਲ ਦੀ ਆਵਾਜ਼ ਧੁਨਾਕਾਰ ਹੈ ਸਹਿਜ ਬਿਲੋਵੋ ਜੈਸੇ ਤਤ ਨਾ ਜਾਏ ਇਸ ਤਰ੍ਹਾਂ ਦੀ ਧੁਨਾਕਾਰ ਆਵਾਜ਼ ਲੰਬੀ ਤੇ ਮਨ ਉਸ ਨੂੰ ਸੁਣੇ ਇਹਨੂੰ ਧਿਆਨ ਸਾਧਨਾ ਕਹਿੰਦੇ ਨੇ ਜਪ ਸਾਧਨਾ ਕਹਿੰਦੇ ਨੇ ਇਹਨੂੰ ਨਾਮ ਅਭਿਆਸ ਕਹਿੰਦੇ ਨੇ ਇਹ ਨੁਕਤਾ ਮੈਂ ਫੜੇ ਸਾਹਮਣੇ ਰੱਖੇ ਪ੍ਰੇਰਿਤ ਹੋ ਕੇ ਜਿਹੜੇ ਅੰਮ੍ਰਿਤ ਵੇਲੇ ਅੱਧਾ ਘੰਟਾ 15 ਮਿੰਟ 10 ਮਿੰਟ ਕਰਨਗੇ ਦੇਖੋ ਰੋਟੀ ਖਾਂਦੇ ਆ 15 ਮਿੰਟ ਹੀ ਲੱਗਦੇ ਨੇ ਸਾਰਾ ਦਿਨ ਭੁੱਖ ਨਹੀਂ ਲੱਗਦੀ ਮੇਰਾ ਅਨੁਭਵ ਹੈ ਕਿ 15 ਮਿੰਟ ਵੀ ਤੁਸੀਂ ਜਪ ਕਰ ਲੋ ਚਲੋ ਮਨ ਨਹੀਂ ਜੁੜਿਆ ਸ਼ਬਦ ਸੁਰਤ ਇੱਕ ਨਹੀਂ ਹੋਈ ਮਨ ਥੋੜਾ ਜਾਂ ਨੇੜੇ ਚਲਾ ਗਿਆ ਤਾਂ ਵੀ ਇਤਨਾ ਰਸ ਬਣ ਜਾਏਗਾ ਬਿਹੜੀ ਚੰਗੀ ਲੱਗ ਜਾਏਗੀ 24 ਘੰਟੇ ਠੀਕ ਲੰਘ ਜਾਣਗੇ ਕਿਸੇ ਸਰੂਰ ਦੇ ਚਲੰਗਣਗੇ ਕਿਸੇ ਮਸਤੀ ਚ ਲੰਗਣਗੇ ਵਿਅਰਥ ਨਹੀਂ ਜਾਏਗਾ ਇੱਕ ਧਿਲ ਨਹੀਂ ਬੰਨੇ ਕਾਲੇ ਮਹਾਰਾਜ ਕਹਿੰਦੇ ਇੱਕ ਧਿਲ ਜਿਤਨੇ ਵੀ ਘਾਲਣਾ ਵਿਅਰਥ ਨਹੀਂ ਜਾਏਗਾ ਬਰਬਾਦ ਨਹੀਂ ਜਾਏਗਾ ਇਸ ਚੱਕਰ ਛਨਾਪੋ ਲੇਕਿਨ ਪੂਰੇ ਇਰਾਦੇ ਨਾਲ ਪੂਰੀ ਦ੍ਰਿੜਤਾ ਨਾਲ ਪੂਰੀ ਮਿਹਨਤ ਨਾਲ ਕਮ ਸੇ ਕਮ ਮਨੁੱਖ ਵੇਮੈਂਟ ਤੇ ਕੱਢੇ ਜੇ ਵੇਮੈਂਟ ਵੀ ਨਹੀਂ ਕੱਢ ਸਕਦਾ तो एक ਗੱਲ ਸਪਸ਼ਟ ਹੋ ਗਈ ਇਹ ਦੇ ਕੋਲ ਸੰਸਾਰ ਲਈ ਵਕਤ ਹੈ ਨਿਰੰਕਾਰ ਲਈ ਨਹੀਂ ਅਜੇ ਨਿਰੰਕਾਰ ਦੀ ਕੋਈ ਅਹਿਮੀਅਤ ਨਹੀਂ ਇਸ ਦੀ ਦੁਨੀਆ ਵਿੱਚ ਕਮ ਸੇ ਕਮ ਵੇਮੈਂਟ ਤੇ ਕੱਟ ਤੇ ਜਿਸ ਜਗ੍ਹਾ ਬੈਠ ਕੇ ਰੋਜ਼ ਰੋਜ਼ ਜਪ ਕਰोगे ਉਹ ਜਗ੍ਹਾ ਚਾਰਜ ਹੋ ਜਾਏਗੀ ਇਹ ਵੀ ਮੈਰਿਟ ਕਰਦੇ ਉਸ ਜਗ੍ਹਾ ਦਾ ਆਪਣਾ ਅਸਰ ਹੈ ਇਸ ਵਾਸਤੇ ਕਹਿੰਦੇ ਜਿੱਥੇ ਕਥਾ ਕੀਰਤਨ ਹੋਵੇ ਗੁਰਦੁਆਰਾ ਮੰਦਰ ਉੱਥੇ ਦੁਨਿਆਵੀ ਗੱਲ ਨਹੀਂ ਚਾਹੀਦੀ ਸਤਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਗਾਣੀ ਜਿਵੇਂ ਜੁੱਤੀਆਂ ਅਸੀਂ ਬਾਹਰ ਰੱਖ ਕੇ ਆਂਦੇ ਆ ਨਾ ਫਜ਼ੂਲ ਦੀਆਂ ਗੱਲਾਂ ਵੀ ਉਸ ਜਗ੍ਹਾ ਤੋਂ ਬਾਹਰ ਰੱਖੀਏ ਜਿੱਥੇ ਜਪ ਤਪ ਹੁੰਦਾ ਹੋਵੇ ਕਥਾ ਕੀਰਤਨ ਹੁੰਦੀ ਤਾਂ ਕਿ ਉਥੋਂ ਦੀ ਜਿਹੜੀ ਵਾਈਬ੍ਰੇਸ਼ਨ ਹੈ ਉਹ ਪਾਵਨ ਬਣੀ ਰਹੇ ਉਥੋਂ ਦਾ ਮਾਹੌਲ ਪਵਿੱਤਰ ਬਣਿਆ ਰਹੇ ਮੈਨੂੰ ਹਜ਼ਾਰਾਂ ਸਤਸੰਗੀਆਂ ਨੇ ਗੁਰਸਿੱਖਾਂ ਨੇ ਆਖਿਆ ਵੀ ਗੈਨੇ ਜੀ ਤੁਸੀਂ ਦਿੱਲੀ ਦੀਆਂ ਬਾਕੀ ਕਲੋਨੀਆਂ 'ਚ ਵੀ ਕਥਾ ਕਰਦੇ ਹੋ ਪਰ ਜੋ ਰਸ ਸਾਨੂੰ ਸੀਸਗੰਜ ਸਾਹਿਬ ਆਉਂਦਾ ਹੈ ਹੋਰ ਕਲੋਨੀਆ ਚ ਨਹੀਂ ਉੱਥੇ ਵੀ ਅਸੀਂ ਆਉਂਦੇ ਹਾਂ ਇੱਕ ਨੇ ਨੇ ਇੱਕ ਕਹਿ ਦਿੰਦਾ ਤਾਂ ਸ਼ਾਇਦ ਮੈਂ ਨਜ਼ਰ ਅੰਦਾਜ਼ ਕਰ ਦਾਂ ਕਈਆਂ ਨੇ ਕਿ ਉੱਥੇ ਕੀਰਤਨ ਸੁਣਦੇ ਆ ਬੜਾ ਰਸ ਆਉਂਦਾ ਹੈ ਉਹੀ ਰਾਗੀ ਆਉਂਦੇ ਨੇ ਉਸ ਕਲੋਨੀ ਚ ਕਰਦੇ ਪੈਂਦੇ ਨੇ ਅਸੀਂ ਸੁਣਨ ਵਾਸਤੇ ਜਾਂਦੇ ਆ ਖੇਡ ਨਹੀਂ ਬਣਦੀ ਜਦ ਇਸ ਤਰ੍ਹਾਂ ਲਗਾਤਾਰ ਕਈਆਂ ਨੇ ਮੈਨੂੰ ਕਿਹਾ ਉਥੇ ਆਉਂਦੇ ਆਂ ਤੇ ਕੁਝ ਰਸ ਬਣਦਾ ਹੈ। ਤੋਂ ਮੈਂ ਉਹਨਾਂ ਨੂੰ ਕਹੇ ਮੈਂ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਅਸਥਾਨ ਇੱਥੇ ਇੱਥੇ ਵਕਤ ਦਾ ਅਵਤਾਰੀ ਪੁਰਸ਼ ਕੁਝ ਦਿਨ ਰਿਹਾ ਹੈ। ਇਸ ਮਿੱਟੀ ਵਿੱਚ ਅਜੇ ਵੀ ਕੁਝ ਜ਼ਿੰਦਗੀ ਹੈ। ਦੂਸਰਾ 24 ਘੰਟੇ ਇੱਥੇ ਬਾਣੀ ਦਾ ਪਾਠ ਚੱਲਦਾ ਹੀ ਹੈ। ਕੀਰਤਨ ਦੇ ਰੂਪ ਵਿੱਚ, ਪਾਠਾਂ ਦੇ ਰੂਪ ਵਿੱਚ, ਕਥਾ ਦੇ ਰੂਪ ਵਿੱਚ ਔਰ ਜਿਸ ਵਕ ਸੁਖਾਸ਼ਨ ਹੋ ਜਾਂਦਾ ਫਿਰ ਸੇਵਾ ਦੇ ਰੂਪ ਵਿੱਚ ਔਰ ਜਪ ਕਰਦੇ ਆਇਆ ਸੇਵਾ ਕਰਦੇ ਨੌਜਵਾਨ ਵਾਹਿਗੁਰੂ ਦੀ ਧੰਨ ਅਲਾਪਰੇ ਉਹਨਾਂ ਨੂੰ ਧੁਲਾਈ ਕਰਦੇ ਪੈਂਦੇ ਰਾਤ ਦੇ ਕੋਈ 1.5 ਵਜੇ ਤੱਕ ਉਹ ਧੁਲਾਈ ਕਰਕੇ ਫਿਰ ਨਵੇਂ ਸਿਰੋਂ ਵਿਛਾਈ ਹੁੰਦੀ ਹੈ ਇਹ ਸਾਰਾ ਕੰਮ ਇਹ ਸਾਰੀ ਸੇਵਾ ਜਪ ਕਰਦੇ ਆ ਕਰਦੇ ਤੁਸੀਂ ਦੇਖ ਸਕਦੇ ਹੋ ਕਦੀ ਕਿਉਂਕਿ ਕਲੋਨੀਆਂ ਵਿੱਚ ਹਾਜ਼ਰੀ ਭਰ ਕੇ ਦਾਸ ਅਕਸਰ 12 1 ਵਜੇ ਸੀਸਗੰਗ ਸਾਹਿਬ ਪਹੁੰਚਦਾ ਮੇਰੀ ਰਾਇਸ਼ ਉੱਥੇ ਹੁੰਦੀ ਹੈ ਦੇ ਮੈਨਾ ਨੌਜਵਾਨਾਂ ਨੂੰ ਸੇਵਾ ਕਰਦੇ ਆ ਦੇਖੋ 24 ਘੰਟੇ ਜਿੱਥੇ ਵਾਹਿਗੁਰੂ ਦਾ ਜਪ ਚੱਲ ਰਿਹਾ ਹੈ ਉੱਥੋਂ ਦੀ ਫਿਜ਼ਾ ਤੇ ਜਿਸ ਗੁਰਦੁਆਰੇ 'ਚ ਕਿਦਰੇ ਘੰਟਾ ਅੱਧਾ ਘੰਟਾ ਪਾਠ ਹੁੰਦਾ ਹੋਵੇਗਾ ਕਿਦਿ ਸ਼ਾਮ ਨੂੰ ਰਹਿਰਾਸਾ 15 ਮਿੰਟ ਕਿਦਿ ਸਵੇਰੇ ਹਕਮਨਾਮਾ ਕਲੋਨੀਆ ਦੇ ਗੁਰਦੁਆਰੇ 'ਚ ਇਹੀ ਕੁਝ ਯਾ ਸਾ ਦੀਵਾਰ ਦਾ ਕੀਰਤਨ ਅੱਧਾ ਘੰਟਾ ਪੌਣਾ ਘੰਟਾ ਸਾਰਾ ਦਿਨ ਤੇ ਕੁਝ ਵੀ ਮੇਕਾ ਉੱਥੇ ਜਿਹੜਾ ਤੁਹਾਨੂੰ ਰਸ ਆ ਜਾਂਦਾ ਹੈ ਆਨੰਦ ਆ ਜਾਂਦਾ ਹੈ ਉੱਥੋਂ ਦੀਆਂ ਲਹਿਰਾਂ ਉੱਠੁੰਦਾ ਮਾਹੌਲ ਇਹਨੂੰ ਕਹਿੰਦੇ ਨੇ ਅਸਥਾਨ ਭੇਦ ਜਗਾ ਦਾ ਸਰ ਸੋ ਆਸਥਾਨ ਬਤਾਓ ਮੀਤਾ ਜਾਂਕੇ ਹਰ ਹਰ ਕੀਰਤਨ ਮੀਤਾ ਜਿੱਥੇ ਦਿਨ ਰਾਤ ਕੀਰਤਨ ਚੱਲਦਾ ਹੈ ਮੈਨੂੰ ਉਹ ਜਗਾ ਦੱਸੋ ਕਿਉਂਕਿ ਉਹ ਜਗਾ ਚਾਰਜ ਹੋ ਗਈ ਹੋਵੇਗੀ ਉਸ ਜਗ੍ਹਾ ਚ ਸ਼ਕਤੀ ਹੋਵੇਗੀ ਉਹ ਜਗਾ ਇਤਨੀ ਪਾਵਨ ਹੋ ਗਈ ਹੋਵੇਗੀ ਮਹਾਰਜ ਕਹਣਾ ਜਿੱਥੇ ਬੈਠ ਕੇ ਗੁਰਦੇਸ ਤੁਸੀਂ ਨਾਮ ਜਪੋ ਔਰ ਰੋਜ਼ ਜਪੋ ਸਵੇਰੇ ਸ਼ਾਮ ਜਪੋ ਉਹ ਜਗਾ ਇਤਨੀ ਚਾਰਜ ਹੋ ਜਾਏਗੀ ਕਿ ਤੇ ਦੁਸ਼ਟ ਤੋਂ ਦੁਸ਼ਟ ਬੰਦਾ ਵੀ ਉੱਥੇ ਬੈਠੇ ਹੋਦੇ ਮੂਵੀ ਵਾਇਬਰੂ ਨਿਕਲ ਜਾਏਗਾ ਉਸ ਜਗਾ ਦਾਸ ਇਹਨੂੰ ਅਸਥਾਨ ਬੇਦ ਕਹਿੰਦੇ ਨੇ ਸੋ ਅਸਥਾਨ ਬਤਾਓ ਮੀਤਾ ਜਾਂਕੇ ਹਰ ਹਰ ਕੀਰਤਨ ਨੇਤਾ ਕਦੀ ਕਦਾਈ ਕੀਰਤਨ ਹੁੰਦਾ ਉਹ ਜਗ੍ਹਾ ਨਾ ਦੱਸੋ ਮੈਨੂੰ ਗੁਰੂ ਅਰਜਨ ਦੇਵ ਜੀ ਉਹ ਜਗ੍ਹਾ ਦੱਸੋ ਜਿੱਥੇ ਅਠੇ ਪੈਰ ਕੀਰਤਨ ਹੁੰਦਾ ਸੋ ਆਸਥਾਨ ਬਤਾਓ ਨੀਤਾ ਜਾਂਕੇ ਹਰ ਹਰ ਕੀਰਤਨ ਨੀਤਾ ਨੀਤਾ ਪ੍ਰਤੀ ਹੁੰਦਾ ਮੈਂ ਉੱਥੇ ਬੈਠ ਕੇ ਸੁਣਾ ਕਿਉਂਕਿ ਉਹ ਜਗ੍ਹਾ ਚਾਰਜ ਹੋਈ ਹੋਵੇਗੀ ਉਸ ਜਗ੍ਹਾ ਦਾ ਆਪਣਾ ਅਸਰ ਹੋਵੇਗਾ ਹਜ਼ਾਰਾਂ ਮਨੁੱਖਾਂ ਦਾ ਇਹ ਅਨੁਭਵ ਹੈ ਵਿਸਟਰ ਬੁੱਕ ਵਿੱਚ ਲਿਖ ਕੇ ਗਏ ਨੇ ਦਰਬਾਰ ਸਾਹਿਬ ਇੱਥੇ ਆਉਂਦਿਆਂ ਸਾਨੂੰ ਸਕੂਨ ਮਿਲੇ ਹੈ ਸ਼ਾਂਤੀ ਮਿਲੀ ਹੈ ਭਾਵੇਂ ਜੋ ਕੁਝ ਗਾਇਨ ਹੋ ਰਿਹਾ ਸੀ ਸਾਡੀ ਸਮਝ ਤੋਂ ਪਰੇ ਮੰਜੀ ਸਾਹਿਬ ਦੇ ਭਾਵੇਂ ਕਥਾ ਹੋ ਰਹੀ ਸੀ ਸਾਡੇ ਸਮਝ ਤੋਂ ਪਰੇ ਪਰ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ ਸਕੂਨ ਮਿਲਦਾ ਹੈ ਇੱਕੋ ਹੀ ਮੰਦਰ ਹੈ ਜੋ 24 ਘੰਟੇ ਬੋਲਦੇ ਹੈ 24 ਘੰਟੇ ਕੀਰਤਨ ਹੋ ਰਿਹਾ ਹੈ ਚਲੋ ਸਮਾਪਤ ਹੋ ਗਏ ਪਰ ਇੱਕ ਮਿੰਟ ਮੈਂ ਤੁਹਾਡਾ ਨਵਾਂ ਮੈਂ ਇੱਕ ਦਿਨ ਕਲਾ ਤੇ ਬੋਲ ਰਿਹਾ ਸੀ ਗਵਾਲੀਅਰ ਦੀ ਗੱਲ ਹੈ ਕਿ ਗਵਾਲੀਅਰ ਦਾ ਜਿਹੜਾ ਗੁਰਦੁਆਰਾ ਹੈ ਉੱਥੋਂ ਦੇ ਮਹਾਰਾਜੇ ਸਿੰਧੀਆਂ ਨੇ ਬਣਾਇਆ ਸੀ ਮਸਜਿਦ ਵੀ ਬਣਾਈ ਮੰਦਿਰ ਵੀ ਬਣਾ ਕੇ ਦਿੱਤਾ ਗੁਰਦੁਆਰਾ ਵੀ ਸੀ ਫੌਜ ਦੇ ਵਿੱਚ ਉਦੋਂ ਸਿੱਖ ਹੁੰਦੇ ਸਨ ਇਹ ਤਿੰਨ ਆਸਥਾਨ ਨਾਲੇ ਨਾਲੇ ਉਸਨੇ ਬਣਾਏ ਨੇ ਵਿਚਕਾਰ ਮੰਦਿਰ ਇੱਕ ਪਾਸੇ ਮਸਜਿਦ ਇੱਕ ਪਾਸੇ ਗੁਰਦੁਆਰਾ ਸੀ ਤਿੰਨੇ ਇੱਕੋ ਹੀ ਲੈਨ ਦੇ ਵਿੱਚ ਨੇ ਔਰ ਇਹਨੇ ਬੜੇ ਕੀਮਤੀ ਪੱਥਰ ਨਾਲ ਬਣਾਏ ਗਏ ਨੇ ਔਰ ਉਹਨਾਂ ਦੇਤੇ ਗढ़ाई ਦਾ ਕੰਮ ਬੜਾ ਗਜ਼ਬ ਦਾ ਹੈ। ਉੱਛੇ ਕਿਦਰੇ ਮੈਨੂੰ ਗੱਲ ਪੂਰੀ ਕਲਾਤ ਮੈਂ ਬੋਲ ਰਿਹਾ ਅਸੀਂ ਕਲਾ ਹੁਨਰ ਨੂੰ ਕਹਿੰਦੇ ਨੇ ਸੰਗੀਤ ਇੱਕ ਕਲਾ ਹੈ ਕਵਿਤਾ ਇੱਕ ਕਲਾ ਹੈ ਚਿੱਤਰਕਾਰੀ ਕਲਾ ਹੈ ਨ੍ਰਿਤਕਾਰੀ ਕਲਾ ਹੈ ਇਹ ਕਲਾ ਕਿੰਨੀ ਤਰ੍ਹਾਂ ਦੀ ਹੈ ਪੁਰਾਣੇ ਜ਼ਮਾਨੇ ਚ ਅਵਤਾਰਾਂ ਨੂੰ ਨਾਪਦੇ ਸਣੇ ਦੇ ਚ ਕਲਾ ਕਿਤਨੀ ਹੈ ਜੈਸੇ ਕਹਿਣਨ ਸ੍ਰੀ ਕ੍ਰਿਸ਼ਨ ਨੇ 16 ਕਲਾ ਸਨ RAM ਦੇ 14 ਕਲਾ ਸਨ RAM ਨੂੰ ਛੋਟਾ ਮੰਨਦੇ ਨੇ ਕ੍ਰਿਸ਼ਨ ਨੂੰ ਉਹਨੂੰ ਸੰਪੂਰਨ અવਤਾਰ ਵੀ ਨਹੀਂ ਮੰਨਦੇ ਸੰਪੂਰਨ અવਤਾਰ ਕ੍ਰਿਸ਼ਨ ਨੂੰ ਮੰਨਦੇ ਨੇ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਇਸ ਪੰਗਤੀ ਨੂੰ ਜੋ ਜਿਹੜੀ ਮਨਾਉਤ ਹੈ ਅੱਗੇ ਕੀਤਾ 16 ਕਲਾ ਸੰਪੂਰਨ ਫਲਿਆ ਅਨੰਤ ਕਲਾ ਹੋਇ ਠਾਕਰ ਚਲੇ ਪਰਮਾਤਮਾ ਸਿਰਫ 16 ਕਲਾ ਨਹੀਂ ਅਨੰਤ ਕਲਾ ਨਹੀਂ ਗਿਣ ਸਕਦੇ ਉਸੇ ਤੋਂ ਕੋਈ ਕਲਾ ਲੈ ਕੇ ਆ ਜਾਂਦਾ 16 ਕੋਈ 4 ਕੋਈ 6 ਕਿਸੇ ਨੂੰ ਅਨਸਾ અવਤਾਰ ਵੀ ਕਿਹਾ ਅਨਸਾ मात्र ਕਲਾ ਹੈ ਬਥੋੜੀ ਅਨਸਮਾਸਤ ਕਲਾਸਾਂ ਮੇ ਬੋਲ ਰਿਹਾ ਸੀ ਇਹ ਜਿਹੜੀਆਂ ਕਲਾ ਆਉਂਦੀਆਂ ਇੱਕ ਸਿਆਣਾ ਸਿੰਧੀ ਵੀਰ ਮੇਰੇ ਕੋਲ ਆਇਆ ਕਹਿੰਦਾ ਗਣੇਜੀ ਤੁਹਾਨੂੰ ਕਿਲੇ ਤੇ ਲੈ ਚੱਲਦੇ ਹਾਂ ਤੁਹਾਨੂੰ ਕਲਾ ਦਾ ਇੱਕ ਨਮੂਨਾ ਦਿਖਾਂਗੇ ਜੀਮ ਦਾ ਜਾ ਦੇਖ ਕੇ ਤੁਸੀਂ 당ਗ ਰਹੇ ਜਾਓਗੇ ਕਿੰਨੇ ਮੇ ਤੁਹਾਡੀ ਕਲਾ ਦੀ ਕਥਾ ਸੁਣ ਕੇ ਪ੍ਰਭਾਵਿਤ ਹੋਇਆ ਤੇ ਤੁਹਾਨੂੰ ਕਲਾ ਦੀ ਜੀਮ ਦੀ ਜਗ ਦੀ ਮੂਰਤੀ ਦਿਖਾਣਾ ਚਾਹੁੰਦਾ ਤੁਸੀਂ ਸਮਾਂ ਕੱਢੋ ਮੇਰੇ ਨਾਲ ਚਲੋ ਕਿਲੇ ਤੇ ਮੈਂ ਕਿਲੇ ਤੇ ਮੈਂ ਰੋਜ਼ ਜਾਂਦਾ ਛੇਵੇਂ ਪਾਸ਼ਾ ਦਾ ਸਥਾਨ ਬਣਿਆ ਹੈ ਮੈਂ ਦਰਸ਼ਨ ਕਰੂੰ ਰੋਜ਼ ਸ਼ਾਮ ਨੂੰ ਜਾਂਦਾ ਹਾਂ ਉਹਨਾ ਤੇ ਤੁਸੀਂ ਜਦ ਦੱਸੋ ਕਿ ਸਬਕਤ ਕਹਿੰਦੇ ਹੋ ਮੈਂ ਚੱਲਦਾ ਕੰਨ ਲੱਗ ਠੀਕ ਹੈ ਫਿਰ ਸ਼ਾਮ ਨੂੰ ਚਲਾਂਗੇ ਸ਼ਾਮ ਨੂੰ 퇴 गए ਉਹ ਇੱਕ ਮੈਨੂੰ ਮੰਦਰ ਚ ਲੈ ਗਿਆ ਬੜਾ ਉੱਚਾ ਮੰਦਰ ਹੈ ਕਰੀਬਨ ਬੰਦਾ 10 ਮੀਲ ਵੀ ਦੂਰ ਹੋਵੇ ਨਾ ਟ੍ਰੇਨ ਵਿੱਚ ਦਿਖਾਈ ਦਿੰਦਾ ਦੂਰੋਂ ਦਿਖਾਈ ਦਿੰਦਾ ਬੜੀ ਬੁਲੰਦ ਚੋਟੀ ਉਸ ਮੰਦਰ ਵਿੱਚ ਲੈ ਗਿਆ ਤੇ ਮੈਨੂੰ ਕਹਿਣ ਲੱਗਾ ਦੇਖੋ ਕਲਾ ਦੇ ਨਮੂਨੇ ਪੱਥਰ ਦੇ ਉੱਤੇ ਚਿੱਤਰੀਆਂਆਂ ਤਸਵੀਰਾਂ ਬੇਲ ਬੂਟੇ ਵਾਖੇ ਉਹਨਾਂ ਹੱਥਾਂ ਨੂੰ ਦਾਤ ਦੇਣੀ ਪੈਗੀ ਜਿਨ੍ਹਾਂ ਨੇ ਬਣਾਏ ਕੋਈ ਅੱਧਾ ਘੰਟਾ ਮੈਂ ਉਹ ਮੰਦਰ ਦੇਖਿਆ ਮੈਨੂੰ ਖੈ ਲੱਗ ਗਏ ਨੇ ਜੀ ਇਸ ਮੰਦਰ ਬਾਰੇ ਕੀ ਰਾਇ ਮੈਂ ਕਿਹਾ ਕਲਾ ਦਾ ਨਮਉਣਾ ਵਾਖੇ ਮਹਾਨ ਕਲਾ ਜਿਵੇਂ ਦੀ ਜਾਗਦੀ ਦਰਸ਼ਨ ਪੇਂ ਦਿੰਦੀ ਹੈ ਪਰ ਮੈਂ ਕਿਹਾ ਮਿੱਤਰਾ ਬੁਰਾ ਨਾ ਮਨਾਈ ਮੈਨੂੰ ਅਫਸੋਸ ਹੈ ਕਿ ਮੰਦਰ ਮੁਰਦਾ ਹੈ ਮਰਿਆ ਹੋਇਆ ਮੈਨੂੰ ਕਹਿ ਲਗੇ ਤੁਸੀਂ ਕਥਾ ਕਰਦੇ ਹੋ ਅਸੀਂ ਧਾਰਮਿਕ ਬੰਦਾ ਤੁਹਾਨੂੰ ਸਮਝਦੇ ਆ ਤੁਸੀਂ ਇਸ ਤਰ੍ਹਾਂ ਦਾ ਸ਼ਬਦ ਕਹਿੰਦੇ ਹੋ ਮੰਦਰ ਬਾਰੇ ਮੁਰਦਾ ਹੈ ਮੈਂ ਕਹਿੰਮ ਮਿਤਰਾ ਤੂੰ ਵਿਆਖਿਆ ਮੇਰੇ ਕੋਲ ਸੁਣ ਲੈ ਜਿਵੇਂ ਦੇ ਜਗ ਦੇ ਮਨੁੱਖ ਦੀ ਇਹ ਪਛਾਣ ਆਉਂਦੀ ਏ ਬੋਲਦਾ ਮੁਰਦੇ ਦੀ ਇਹ ਪਛਾਣ ਆਉਂਦੀ ਲੱਖ ਵੀ ਸਿਰ ਖਪਾਉ ਨਹੀਂ ਬੋਲਦਾ ਮੈਂ ਕਿਥੇ ਕਬੂਤਨਾ ਬਿਠਾ ਪਿਆ ਕਰਦੀਆਂ ਨੇ ਗੰਦਗੀ ਇਤਨੀ ਹੈ ਲੱਗਦਾ ਸਾਲ ਤੋਂ ਇਥੇ ਕਿਸੇ ਨੇ ਝਾੜੂ ਵਹਾਰੀ ਵੀ ਨਹੀਂ ਦਿੱਤੀ ਕਈ ਸਿਲਾ ਪੱਥਰ ਨਿਕਲਦੇ ਪੈਣ ਡਾਇਡੇਰੀ ਹੋ ਰਹੇ ਨੇ ਨਾ ਇਥੇ ਕੋਈ ਆਰਤੀ ਨਾ ਇਥੇ ਕੋਈ ਜਪ ਨਾ ਇਥੇ ਕੋਈ ਧੂਪ ਦੀ ਨਾ ਕੋਈ ਇਥੇ ਮੰਗਲਾਚਰ ਨਾ ਇਥੇ ਕੋਈ ਪ੍ਰਭੂ ਦੇ ਗੀਤ ਕੀ ਬੋਲਦਾ ਹੀ ਨਹੀਂ ਮੁਰਦਾ ਸਜਾਇਆ ਹੋਇਆ ਸਵਾਰੇ ਆਇਆ ਸ਼ਿੰਗਾਰਿਆ ਹੋਇਆ ਖੂਬਸੂਰਤ ਮੁਰਦਾ ਹੈ ਮਲਖ ਨਾ ਬੋਲੇ ਸ਼ਿੰਗਾਰਿਆ ਹੋਇਆ ਸਵਾਰੇ ਆਇਆ ਹੋਇਆ ਕੀ ਮੈਨੇ ਰਖਦਾ ਨਾਮ ਬਿਨਾ ਜੇ ਤਾ ਬਿਵਹਾਰ ਜਿਉ ਮਿਰ ਤਕ ਮਿਥਿਆ ਸ਼ਿੰਗਾਰ ਸ਼ਿੰਗਾਰ ਮੈਂ ਕਿ ਬੜਾ ਸੁੰਦਰ ਹੈ ਬਹੁਤ ਖੂਬਸੂਰਤ ਮੰਦਰ ਮੁਰਦਾ ਹੈ ਜਿੰਦਾ ਜਾਗਦਾ ਮੰਦਰ ਹੋਂਦਾ ਜਿੱਥੇ ਆਰਤੀ ਹੋਵੇ ਪੂਜਾ ਹੋਵੇ ਪਾਠ ਹੋਵੇ ਜਪ ਹੋਵੇ ਤਪ ਹੋਵੇ ਹਰੀ ਕੀਰਤਨ ਹੋਵੇ ਮੈਂ ਕਿ ਰੂਹੇ ਜ਼ਮੀਨ ਤੇ ਇੱਕ ਐਸਾ ਮੰਦਰ ਵੀ ਹੈ 24 ਘੰਟੇ ਬੋਲਦਾ ਹੈ ਉਹ ਹੈ ਹਰੀ ਮੰਦਰ ਦਰਬਾਰ ਸਭ 24 ਘੰਟੇ ਬੋਲਦਾ ਔਰ ਮੈਂ ਇਹ ਵੀ ਅਰਜ਼ ਕਰਦੇ ਆ ਉਹ ਮੰਦਰ ਹਮੇਸ਼ਾ ਖਤਰੇ ਚ ਰਿਹਾ ਹੈ ਪਤਾ ਹੈ ਕਾ ਜ਼ਿੰਦਗੀ ਨੂੰ ਖਤਰਾ ਕਬਰਾਂ ਨੂੰ ਖਤਰਾ ਨਹੀਂ ਆਉਂਦਾ ਜਲਦੇ ਦੀਵੇ ਨੂੰ ਖਤਰਾ ਹੈ ਮੁਝੇ ਦੀਵੇ ਨੂੰ ਖਤਰਾ ਨਹੀਂ ਹੈ ਫੁੱਲਾਂ ਨੂੰ ਖਤਰਾ ਹੈ ਕੰਡਿਆਂ ਨੂੰ ਖਤਰਾ ਨਹੀਂ ਆਉਂਦਾ ਜ਼ਿੰਦਗੀ ਨੂੰ ਖਤਰਾ ਹੁੰਦਾ ਹੈ ਕਬਰਾਂ ਨੂੰ ਖਤਰਾ ਨਹੀਂ ਹੁੰਦਾ 24 ਘੰਟੇ ਬੋਲਦਾ ਉਹਦੇ ਕੋਲ ਜ਼ਿੰਦਗੀ ਹੈ ਕੀ ਹੋਇਆ ਜੇ ਉਹਦੇ ਖਤਰੇ ਚ ਰਹਿੰਦਾ ਇਸ ਚੱਕਰ ਚ ਨਾ ਪੈਣਾ ਅਬਦਾਲੀ ਨੇ ਗਿਰਾਇਆ ਮਸੇ ਰੰਗੜ ਨੇ ਉਸ ਅਸਥਾਨ ਦੀ ਬੇਇੱਜ਼ਤੀ ਕੀਤੀ ਹੱਦ ਹੋ ਗਈ ਇਹ ਮੰਦਰ ਐਸਾ ਨਿਗਾਹ ਚ ਆਇਆ ਹਰ ਤਰ੍ਹਾਂ ਦਾ ਅਨਰਥ ਇੱਥੇ ਕਰੋ ਕਿਉਂ ਜ਼ਿੰਦਗੀ ਬੋਲਦਾ ਜੀਵਨ ਦਿੱਠੇ ਸਭੇ ਥਾਓ ਨਹੀਂ ਤੁਦ ਜੇਵੇ ਬੰਧੋ ਪੁਰਖ ਵਿਦਾਸੇ ਤਾਂ ਤੂੰ ਸੋਇਆ ਅੰਦਾਜ਼ਨ 12 ਮਹੀਨੇ ਚ 10 1 ਮਹੀਨਾ 25 ਦਿਨ ਹਰ ਸਾਲ ਉੱਥੇ ਕਥਾ ਕਰਦਾ ਔਰ 40 ਸਾਲ ਤੋਂ ਮੇਰਾ ਨਾਗਾ ਨਹੀਂ ਪਿਆ ਕਦੀ ਮੇਰਾ ਆਪਣਾ ਵੀ ਅਨੁਭਵ ਹੈ ਮੈਂ ਸਾਰੀ ਦੁਨੀਆ ਚ ਕਥਾ ਕੀਤੀ ਹੈ ਉੱਥੇ ਕਥਾ ਕਰਨੇ ਮੇਰੇ ਕੋਲ ਬੰਦਗੀ ਹੋ ਜਾਂਦੀ ਹੈ ਬਾਕੀ ਜਗ੍ਹਾ ਤੇ ਐਵੇਂ ਕਿਰਤ ਹੋ ਜਾਂਦੀ ਹੈ ਸਮਾਪਾਸ ਕਰਨਾ ਉੱਥੇ ਹੀ ਬੰਦਗੀ ਹੋ ਜਾਂਦੀ ਹੈ ਔਰ ਮੇਰਾ ਆਪਣਾ ਨਭੈ ਮੰਦਰ ਬੋਲਦਾ 24 ਘੰਟੇ ਬੋਲਦਾ ਉੱਥੇ ਬੜੀ ਜ਼ਿੰਦਗੀ ਹੈ ਉੱਥੋਂ ਦੀ ਵਾਈਬ੍ਰੇਸ਼ਨ ਉੱਥੋਂ ਦੀ ਲਹਿਰਾਂ ਉੱਥੇ ਦਾ ਜੀਵਨ ਦਿੱਲੀ ਦੀਆਂ ਸੰਗਠਾ ਨੂੰ ਮੈਂ ਕਿਹਾ ਜੇ ਤੁਹਾਨੂੰ ਸੇਸ ਗੰਝ ਰਸ ਜ਼ਿਆਦਾ ਆਉਂਦਾ ਇੱਥੇ ਜ਼ਿੰਦਗੀ ਹੈ ਇੱਥੇ ਕਿਸੇ ਨੇ ਆਪਣਾ ਉਹ ਖੂਨ ਡੋਲੇ ਜੋ ਅੰਮ੍ਰਿਤ ਸੀ ਇੱਥੇ ਉਹ ਆਤਮਾ ਕਈ ਦਿਨ ਬੈਠੀ ਰਹੀ ਜੋ ਚਵੇ ਘੰਟੇ ਪ੍ਰਮਾਤਮਾ ਨਾਲ ਜੁੜੀ ਰਹਿੰਦੀ ਸੀ ਕਿ ਲਗਾਤਾਰ ਇਥੇ 24 ਘੰਟੇ ਕਥਾ ਕੀਰਤਨ ਤੇ ਪਾਠ ਤੇ ਜਪ ਉਹ ਜ਼ਰੂਰ ਰਸ ਆਵੇਗਾ ਜਿਹੜੇ ਕੁਝ ਥੋੜੇ ਜਿਹਾ ਇਸ ਮિજાਜ ਦੇ ਬੰਦੇ ਨੇ ਉਹਨਾਂ ਨੂੰ ਸਹਦਾ ਰਸ ਆਏਗਾ ਮੈਂ ਉਹਨਾਂ ਨੂੰ ਕਿਹਾ ਇੱਕ ਪੀਰਤਨੀਆਂ ਦੇ ਕੀਰਤਨ ਦਾ ਰਸ ਨਾ ਸਮਝ ਲੈਣਾ ਉਹਨਾਂ ਦੇ ਕੰਠ ਦਾ ਤੇ ਉਹਨਾਂ ਦੀ ਕਲਾ ਦੇ ਨਹੀਂ ਇਹ ਕਥਾ ਵਿਆਖਿਆ ਦਲੀਲਾਂ ਦਾ ਰਸ ਨਾ ਸਮਝ ਲੈਣਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਰਕਤ ਹੈ ਇਥੋਂ ਦੀ ਅਮੇਰ ਇਥੋਂ ਦੀ ਲਹਿਰਾਂ ਇਹ ਅਸਥਾਨ ਵੇਦ ਇਹ ਜਗਾ ਦਾਸ ਹੈ ਇਸ ਵਾਸਤੇ ਕਿਹਾ ਗਿਆ ਜਿਵੇਂ ਜੋੜੇ ਅਸੀਂ ਬਾਹਰ ਲਾ ਕੇ ਆਂਦੇ ਆਂ ਕੋਈ ਦੁਨਿਆਵੀ ਗੱਲ ਉੱਥੇ ਨਹੀਂ ਕਰਨੀ ਜਿਸ ਜਗ੍ਹਾ ਤੇ ਬੈਠ ਕੇ ਜਪ ਕਰਨਾ ਹੈ ਤਪ ਕਰਨਾ ਹੈ ਬਾਣੀ ਪੜਨੀ ਹੈ ਕੀਰਤਨ ਕਰਨਾ ਹੈ ਹਰ ਘਰ ਦੇ ਜਿਵੇਂ ਕਿਚਨ ਆਉਂਦਾ ਹੈ ਰਸੋਈ ਹੁੰਦੀ ਹੈ ਭੋਜਨ ਬਣਾਉਂਦੇ ਆਂ ਸਰੀਰ ਲਈ ਹਰ ਘਰ ਦੇ 2 ਫੁੱਟ ਜਗ੍ਹਾ ਤੇ ਕਮ ਸੇ ਕਮ ਇਤਨੇ ਹੋਵੇ 4 ਫੁੱਟ ਜਿੱਥੇ ਬੈਠ ਕੇ ਚੌਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਮਨੁੱਖ ਜਪ ਸਕੇ ਉਹ ਜਗ੍ਹਾ ਚਾਰਜ ਹੋ ਜਾਏ ਉਸ ਜਗ੍ਹਾ ਦੇ ਵਿੱਚ ਬਰਕਤ ਪੈ ਜਾਏਗੀ ਉਸ ਜਗ੍ਹਾ ਤੇ ਦੁਸ਼ਟ ਵੀ ਬੈਠੇਗਾ ਉਹਦੇ ਮੂੰਹੋਂ ਰਾਮ ਨਿਕਲ ਜਾਏਗਾ ਬਾਇਗਰੂ ਨਿਕਲ ਜਾਏਗਾ ਇਸ ਤਰ੍ਹਾਂ ਤੁਸੀਂ ਕਰਕੇ ਜੋ ਹੈ ਦੇਖਣਾ ਬਹੁਤ ਸਾਰਾ ਸਮਾਂ ਮੈਂ ਤੁਹਾਡਾ ਲੈ ਗਿਆ ਹਨ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਬਹਿਮਤ ਕਰਨ ਜੋ ਕੁਝ ਆਪਨੇ ਸਰਵਨ ਕੀਤਾ ਤੁਹਾਡੇ ਹਿਰਦੇ ਚ ਵਸੇ ਜੋ ਮੈਂ ਤੁਹਾਨੂੰ ਸੁਣਾਇਆ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਕਬੂਲ ਹੋਵੇ ਮੇਰਾ ਸੁਣਾਇਆ ਹੋਇਆ ਸਿਰਫ ਇੱਕ ਕਮੈਂਟ ਮੈਂ ਲੈਣਾ ਕਿ ਜਦ ਬਾਵੇਂ ਮੇਰਾ ਗਲਾ ਹੁਣ ਥੱਕ ਗਿਆ ਪਰ ਮੈਂ ਪੰਜ ਦਫਾ ਕਹਿਣਾ ਮੈਂ ਪਹਿਲੇ ਕਹਿਣਾ ਤੁਸੀਂ ਬਾਅਦ ਵਿੱਚ ਇਸ ਤਰੀਕੇ ਨਾਲ ਰੋਜ਼ ਘਟ ਤੋਂ ਘਟ 15 ਮਿੰਟ ਕਰਨਾ ਅੱਗੋਂ ਗੁਰੂ ਜਿੰਨਾ ਕਰਾ ਲਏ ਉਹ ਫਿਰ ਗੁਰੂ ਦੀ ਮਰਜ਼ੀ ਪਰ ਕਮ ਸੇ ਕਮ 15 ਮਿੰਟ ਦਾ ਇਰਾਦਾ ਕਰ ਲਓ ਤੇ ਮੇਰਾ ਆਪਣਾ ਅਨੁਭਵ ਹੈ ਰੋਟੀ ਖਾਂਦੇ ਲੱਗਦੇ ਤੇ 15 ਮਿੰਟ ਨੇ ਸਾਰਾ ਦਿਨ ਤ੍ਰਿਪਤੀ ਬਣੀ ਰਹਿੰਦੀ ਹੈ ਇਹ 15 ਮਿੰਟ ਦਾ ਜਪ ਤੁਹਾਨੂੰ 24 ਘੰਟੇ ਮਸਤੀ 'ਚ ਰੱਖੇਗਾ। ਸਰੂਰ ਦੇ 'ਚ ਰੱਖੇਗਾ, ਕਲ ਕਲੇਸ਼ ਤੋਂ ਬਚਾਵੇਗਾ, ਚਿੰਤਾਵਾਂ ਤੋਂ ਬਚਾਵੇਗਾ। ਫਜ਼ੂਲ ਦੀਆਂ ਠੋਕਰਾਂ ਤੋਂ ਬਚਾਵੇਗਾ, ਮਨ ਦੀ ਭਟਕਣ ਤੋਂ ਬਚਾਵੇਗਾ। ਤੋ ਸਿਰਫ ਪੰਜ ਦਫ਼ਾ ਮੈਂ ਕਹਿੰਦਾ ਕਿਉਂਕਿ ਗੱਲਾ ਮੇਰਾ ਖੁਸ਼ਕੋਚਲੇਆ। ਮੈਂ ਪਹਿਲੇ ਉਚਾਰਨ ਕਰਾਂਗਾ, ਬਾਅਦ ਵਿੱਚ ਤੁਸੀਂ ਤੇ ਮੈਂ ਅਰਜ਼ ਕੀਤੀ ਜਿਵੇਂ ਘੜਿਆਲ ਦੀ ਆਵਾਜ਼ ਹੈ ਨਾ ਤੋ ਨਾ ਕਰ। ਇਸ ਤਰ੍ਹਾਂ ਕਰਨਾ। why